ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਇਸ ਤੋਂ ਪਹਿਲਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਹੈੱਡ ਗਰੰਟੀ ਪਾਈ ਅਤਰ ਸਿੰਘ ਵੱਲੋਂ ਕੌਮ ਦੀ ਚੜ੍ਹ ਦੀ ਕਲਾ ਦੀ ਅਰਦਾਸ ਕੀਤੀ ਅਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਮਹਿੰਦ ਕੀ ਪੈਜ ਪੰਧ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬਲ ਬਾਲੇ ਬੋਲ ਜੀ ਸਿਖਾਉ ਨ ਸਿੱਖੀ ਦਾਣ ਕੇਸਤਾਨ ਰਹਿਤਾਨ ਬਵੇਕ ਦਾਣ ਵਿਸਾਵ ਦਾਣ ਰੋਸਾ ਦਾਣ ਦਾਨਾ ਕੇ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲ ਜੀ ਵਾਹਿਗੁਰੂ ਖਾਂ ਦਾ ਮਾਨੀਵਾ ਮਤ ਉੱਚੀ ਮਤ ਪੱਦੇ ਰੱਖੇ ਵਾਹਿਗੁਰੂ ਹਕਾਲ ਪ੍ਰਖ ਸਤਿ ਸ੍ਰੀ ਅਕਾਲ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਹਾਨ ਸਹੀਦ ਸ਼੍ਰੋਮਣੀ ਸਹੀਦ ਬਾਬਾ ਜੂਰਾਵਰ ਸਿੰਘ ਬਾਬਾ ਫਤੇਸਿੰਘ ਜਗਤ ਮਹਾਤਮਾ ਗੁਰਜੀ ਜੀ ਦੀ ਸ਼ਾਦਤ ਨੂੰ ਸਮਰਪਤ ਅੱਜ ਜਿਹੜੀ ਆਰੰਭਤਾ ਹੈ ਸ਼ੇਦੀ ਮੇਲੇ ਦੀ 11 ਪਹ ਨੂੰ ਹੋ ਚੁੱਕੀ ਹੈ ਤੇ 7 ਵਜੇ ਆ ਆਰੰਭਤਾ ਜਿਹੜੀ ਆ ਖੰਡ ਪਰਸਾ ਪਰ ਆਰੰਭ ਹੋ ਚੁੱਕੇ ਨੇ ਤੇ ਜਿੱਥੇ ਸੁਮਤੀਆਂ ਸੰਗਤਾਂ ਅਥਾ ਸ਼ਰਧਾ ਪਿਆਰ ਸਤਕਾਰ ਲੈ ਕੇ ਆਪਣੀਆਂ ਸਵਾਵਾਂ ਨੰਗਰਾਂ ਦੇ ਰਾਹੀਂ ਕੋਈ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਆਪਣੀਆਂ ਸਵਾਵਾਂ ਨਿਵਾ ਰਹੇ ਨੇ ਕਿੱਥੇ ਅਸੀਂ ਉਹਨਾਂ ਦਾ ਤਾਹਦੂ ਸਰਕਾਰ ਤੇ ਧੰਨਵਾਦ ਕਰਦੇ ਹਾਂ ਕਿ ਇਹ ਸ਼ਹੀਦੀ ਸਭਾ ਹੈ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਸ਼ਹੀਦੀ ਜਿਹੜੀ ਵੱਡਾ ਜੋੜ ਮੇਲਾ ਹੁੰਦਾ ਇਹਨੂੰ ਆਪਾਂ ਮਨਾਉਣਾ ਤੇ ਇੱਥੇ ਅਸੀਂ ਸੁਨੇਮਰ ਬੇਨਤੀ ਕਰਦੇ ਹਾਂ ਕਿ ਸਾਬਜਾਦਾਂ ਦੇ ਦਿੱਤੇ ਹੋਏ ਸ਼ਲੇਸ਼ ਸਿੱਖੀ ਸਿਧਕ ਨੂੰ ਪੂਰਾ ਨਿਭਾਉਣਾ ਇਸ ਦਾੜਾ ਰੱਖ ਕੇ ਅਮਰ ਛੱਕੇ ਗੁਰੂ ਵਾਲੇ ਬਣ ਕੇ ਤੇ ਆਪਾਂ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਸਰ ਕਰੀਏ ਇਹਦੇ ਨਾਲ ਨਾਲ ਸੁਨੇਮਰ ਬੇਨਤੀ ਹੈ ਕਿ ਇਹ ਸ਼ੋਕ ਸਭਾ ਨੂੰ ਆਪਾਂ ਸ਼ੋਕ ਸਭਾ ਹੀ ਮੰਨੀਏ ਕਿਉਂਕਿ ਸਾਰੇ ਹੀ ਉਸ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਨਾਮ ਸਿਮਰਨ ਕਰਕੇ ਆਪਣੀ ਜਿਹੜੀ ਹਾਜ਼ਰੀ ਲਵਾਉਣ ਤੇ ਸੰਗਤਾਂ ਪਿਆਰ ਸਤਿਕਾਰ ਦੇ ਨਾਲ ਸਾਰੇ ਹੀ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਧੰਨ ਧੰਨ ਪਰਮ ਪੂਜਨੀਕ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਫਾਤੇਗੜ ਸਾਹਿਬ ਜੀ ਦੇ ਪਾਵਨ ਸਥਾਨ ਤੇ ਮਾਨਵਤਾ ਦੇ ਭਲੇ ਦੇ ਵਾਸਤੇ ਹੱਕ ਤੇ ਸੱਚ ਦੀ ਖਾਤਰ ਆਪਣੇ ਆਪ ਆ ਕੁਰਬਾਨ ਕੀਤਾ ਤੇ ਹਰ ਸਾਲ ਆਪਾਂ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਫਤੇ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਦੀ ਯਾਦ ਬਣਾਉਂਦੇ ਆ 11 12 13 ਨੂੰ ਹਰ ਸਾਲ ਸ਼ਹੀਦੀ ਸਭਾ ਦੇ ਰੂਪ ਦੇ ਵਿੱਚ ਇਹ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ ਜਿੱਥੇ ਸਮੁੱਚਾ ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਤਰ ਹੁੰਦਾ ਹੈ ਸੋ ਅੱਜ 11 ਪੋ ਹੈ ਤੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਵਾਸਤੇ ਅੱਜ ਗੁਰਦੁਆਰਾ ਸ੍ਰੀ ਜੋਤੀ ਸੁਖ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕੀਤੇ ਗਏ ਨੇ ਤੇ 27 ਦਸੰਬਰ ਨੂੰ 13 ਪੋ ਵਾਲੇ ਦਿਨ ਸਵੇਰੇ ਪੌਣੇ 6 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣ ਦੇ ਉਪਰੰਤ ਕੀਰਤਨ ਆਰੰਭ ਹੋਏਗਾ ਤੇ ਸਵਾ 6 ਵਜੇ ਸਮੁੱਚੀ ਅਰਦਾਸ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਹੋਵੇਗੀ ਉਸ ਤੋਂ ਪ੍ਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਕਥਾ ਦੀ ਸਮਾਪਤੀ ਤੋਂ ਪ੍ਰੰਤ ਤਕਰੀਬਨ 9 ਵਜੇ ਨਗਰ ਕੀਰਤਨ ਦੀ ਆਰੰਭਤਾ ਹੋਏਗੀ ਜੋ ਇੱਥੇ ਤਕਰੀਬਨ 1:30 ਵਜੇ ਗੁਰਦੁਆਰਾ ਸ੍ਰੀ ਦੁੱਤੀ ਸੁਖ ਸਾਹਿਬ ਦੇ ਆ ਕੇ ਸੰਪੰਨਤਾ ਹੋਏਗੀ ਇਹ ਨਾਗਰ ਕੀਰਤਨ ਦੀ ਸੰਪੰਨਤਾ ਦੇ ਨਾਲ ਸਾਰੇ ਜਿਹੜੇ ਸਮਾਗਮ ਨੇ ਸਮ체 ਸਮਾਗਮਾਂ ਦੀ ਸੰਪੰਨਤਾ ਵੀ ਹੋएगी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ